ਨਾਵਲ ਲਾਲੀ ਭਾਗ 11। ਜਿੰਨੇ ਹੱਥ ਪੈਰ ਲਾਲੀ ਆਪਣੇ ਆਪ ਨੂੰ ਛੁਡਵਾਉਣ ਲਈ ਮਾਰ ਰਹੀ ਸੀ, ਗੁੱਲੀ ਓਨਾ ਹੀ ਜ਼ਿਆਦਾ ਜ਼ੋਰ ਨਾਲ ਲਾਲੀ ਦੀ ਧੌਣ ਨੂੰ ਦੱਬ ਰਿਹਾ ਸੀ। ਲਾਲੀ ਨੇ ਆਪਣੇ ਆਪ ਨੂੰ ਛੁਡਵਾਉਣ ਲਈ ਗੁੱਲੀ ਦੇ ਹੱਥ ਵੀ ਫੜ ਰੱਖੇ ਸੀ ਤੇ ਕੋਸ਼ਿਸ਼ ਵੀ ਕਰ ਰਹੀ ਸੀ ਛੁਡਵਾਉਣ ਦੀ, ਪਰ ਗੁੱਲੀ ਨੇ ਲਾਲੀ ਦੀ ਕੋਈ ਪੇਸ਼ ਨਹੀਂ ਚੱਲਣ ਦਿੱਤੀ। ਤੂੜੀ ਨਾਲ ਲਿੱਬੜੀ ਲਾਲੀ ਨੂੰ ਫਿਰ ਤੋਂ ਖਿੱਚ ਕੇ ਉੱਥੇ ਹੀ ਲੈ ਆਇਆ, ਜਿੱਥੇ ਪਹਿਲਾਂ ਲਿਆ ਕੇ ਸੁੱਟਿਆ ਸੀ ਲਾਲੀ ਨੂੰ। ਧੌਣ ਤੋਂ ਫੜੀ ਲਾਲੀ ਨੂੰ ਗੁੱਲੀ ਨੇ ਜ਼ੋਰ ਨਾਲ ਥੱਲੇ ਸੁੱਟ ਦਿੱਤਾ। ਲਾਲੀ ਗੁੱਲੀ ਤੋਂ ਬਹੁਤ ਕਮਜ਼ੋਰ ਜਿਹੀ ਸੀ। ਗੁੱਲੀ ਦੇ ਝਟਕੇ ਨਾਲ ਥੱਲੇ ਸੁੱਟਣ ਕਰਕੇ ਲਾਲੀ ਤੂੜੀ ਤੇ ਪੱਲੀਆਂ ਦੇ ਉੱਪਰ ਮੂਧੇ ਮੂੰਹ ਡਿੱਗ ਪਈ। ਥੱਲੇ ਡਿੱਗੀ ਪਈ ਲਾਲੀ ਦੇ ਪਿੱਛੇ ਤੇ ਪੈਰ ਨਾਲ ਜ਼ੋਰ ਦੀ ਠੁੱਡ ਮਾਰ ਕੇ ਗੁੱਲੀ ਲਾਲੀ ਨੂੰ ਗੁੱਸੇ ਨਾਲ ਬੋਲਣ ਲੱਗ ਪਿਆ, "ਹੁਣ ਬਚ ਕੇ ਦਿਖਾ, ਕਿਵੇਂ ਬਚ ਕੇ ਜਾਏਂਗੀ ਮੇਰੇ ਕੋਲੋਂ? ਬੜਾ ਤੜਫਾ ਲਿਆ ਮੈਨੂੰ ਤੈਂ ਹੁਣ ਤੱਕ। ਹੁਣ ਨਹੀਂ ਜਾਣ ਦਿੰਦਾ ਤੈਨੂੰ ਸੁੱਕੀ ਨੂੰ। ਬੜੀਆਂ ਤਾਰੀਫ਼ਾਂ ਸੁਣੀਆਂ ਸੀ ਤੇਰੀਆਂ, ਅੱਜ ਦੇਖਦਾਂ ਕਿਵੇਂ ਜਵਾਬ ਦਿੰਦੀ।" ਲਾਲੀ ਨੂੰ ਗੁੱਸੇ ਨਾਲ ਬੋਲਦਾ ਹੋਇਆ ਗੁੱਲੀ ਆਪਣੀ ਸ਼ਰਟ ਦੇ ਬਟਨ ਖੋਲ੍ਹਣ ਲੱਗ ਪਿਆ। ਲਾਲੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਡਰੀ ਹੋਈ ਸੀ, ਉੱਪਰੋਂ ਗੁੱਲੀ ਨੇ ਪੈਰ ਦੀ ਠੁੱਡ ਮਾਰ ਕੇ ਤੇ ਗੁੱਸੇ ਨਾਲ ਬੋਲ-ਬੋਲ ਕੇ ਲਾਲੀ ਨੂੰ ਹੋਰ ਵੀ ਜ਼ਿਆਦਾ ਡਰਾ ਦਿੱਤਾ। ਮੂਧੇ ਮੂੰਹ ਪਈ ਲਾਲੀ ਰੋਣ ਲੱਗ ਪਈ। ਹਰ ਵਾਰੀ ਧੋਖਾ ਮਿਲਿਆ ਏ, ਜਦ ਜਦ ਵੀ ਕਿਸੇ ਤੇ ਵਿਸ਼ਵਾਸ ਹੋਇਆ। ਕੀ ਸ਼ਿਕਵਾ ਕਰੀਏ ਗ਼ੈਰਾਂ ਤੇ, ਲੁੱਟਣ ਵਾਲਾ ਹੀ ਜਦ ਕੋਈ ਖ਼ਾਸ ਹੋਇਆ। ਗੁੱਲੀ ਪੂਰੀ ਤਰ੍ਹਾਂ ਗੁੱਸੇ ਨਾਲ ਲਾਲ ਹੋ ਚੁੱਕਿਆ ਸੀ। ਉਹ ਤਾਂ ਹੁਣ ਜਲਦੀ ਤੋਂ ਜਲਦੀ ਲਾਲੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣਾ ਚਾਹੁੰਦਾ ਸੀ। ਮੂਧੇ ਮੂੰਹ ਪਈ ਲਾਲੀ ਦੇ ਪਿੱਛੇ ਨੂੰ ਪੈਰ ਨਾਲ ਠੁੱਡ ਮਾਰਨ ਤੋਂ ਬਾਅਦ ਲਾਲੀ ਦੇ ਕੋਲ ਬਹਿੰਦਾ ਗੁੱਲੀ ਲਾਲੀ ਦੇ ਪਿੱਛੇ ਤੇ ਹੱਥ ਫੇਰਨ ਲੱਗ ਪਿਆ। ਜਿਵੇਂ ਹੀ ਗੁੱਲੀ ਦਾ ਹੱਥ ਲਾਲੀ ਦੇ ਸਰੀਰ ਨਾਲ ਲੱਗਿਆ, ਲਾਲੀ ਕੰਬ ਕੇ ਜਿਹੇ ਰੋਂਦੀ-ਰੋਂਦੀ ਹੋਰ ਵੀ ਅੱਗੇ ਵੱਲ ਹੋ ਗਈ। ਲਾਲੀ ਦੇ ਹੌਕੇ ਤੇ ਰੋਣ ਦੀ ਆਵਾਜ਼ ਬਾਹਰ ਤੱਕ ਵੀ ਜਾ ਰਹੀ ਸੀ, ਜਿਹੜੀ ਲਾਲੀ ਦੀ ਮਾਮੀ ਵੀਰੋ ਨੂੰ ਵੀ ਉਹਦੇ ਕਮਰੇ ਤੱਕ ਸੁਣਾਈ ਦੇ ਰਹੀ ਸੀ। ਪਰ ਵੀਰੋ ਨੇ ਲਾਲੀ ਦੇ ਹੌਕਿਆਂ ਨੂੰ ਅਣਗੌਲਿਆ ਹੀ ਕਰ ਦਿੱਤਾ ਸੀ। ਗੁੱਲੀ ਲਾਲੀ ਦੇ ਕੋਲੇ ਬੈਠਾ ਲਾਲੀ ਦੇ ਪੋਲੇ ਜਿਸਮ ਤੇ ਹੱਥ ਫੇਰ ਰਿਹਾ ਸੀ। ਲਾਲੀ ਫਿਰ ਤੋਂ ਕੰਬ ਕੇ ਜਿਹੇ ਅੱਗੇ ਹੋ ਜਾਂਦੀ। ਆਖ਼ਰ ਨੂੰ ਗੁੱਲੀ ਨੇ ਲਾਲੀ ਨੂੰ ਲੱਤ ਤੋਂ ਫੜ ਕੇ ਪਿੱਛੇ ਖਿੱਚਿਆ ਤੇ ਸਿੱਧੀ ਕਰਕੇ ਥੱਲੇ ਪਾ ਲਈ। ਲਾਲੀ ਦਾ ਮੂੰਹ, ਸਿਰ, ਹੱਥ ਪੈਰ ਸਾਰੇ ਤੂੜੀ ਨਾਲ ਲਿੱਬੜੇ ਹੋਏ ਸਨ। ਗੁੱਲੀ ਲਾਲੀ ਦੇ ਕੱਪੜਿਆਂ ਤੋਂ ਤੂੜੀ ਝਾੜਨ ਲੱਗ ਪਿਆ। ਲਾਲੀ ਹਾਲੇ ਵੀ ਹੌਕੇ ਲੈ ਲੈ ਰੋ ਰਹੀ ਸੀ। ਗੁੱਲੀ ਤੂੜੀ ਸਾਫ਼ ਕਰਨ ਦੇ ਬਹਾਨੇ ਆਪਣੇ ਹੱਥਾਂ ਨਾਲ ਲਾਲੀ ਦੇ ਜਿਸਮ ਨੂੰ ਪਲੋਸਣ ਲੱਗ ਪਿਆ। ਸੂਟ ਦੇ ਉੱਪਰੋਂ ਹੀ ਗੁੱਲੀ ਲਾਲੀ ਦੀਆਂ ਨਰਮ ਛਾਤੀਆਂ ਤੇ ਹੱਥ ਫੇਰਦਾ ਉਹਨਾਂ ਨੂੰ ਟੋਹਣ ਲੱਗ ਪਿਆ। ਲਾਲੀ ਲਈ ਇਹ ਹੋਰ ਵੀ ਬੇਚੈਨੀ ਵਾਲਾ ਮਾਹੌਲ ਬਣ ਚੁੱਕਿਆ ਸੀ। ਲਾਲੀ ਨੂੰ ਕੁਝ ਵੀ ਠੀਕ ਨਹੀਂ ਲੱਗ ਰਿਹਾ ਸੀ, ਪਰ ਗੁੱਲੀ ਨੂੰ ਲਾਲੀ ਦੇ ਜਿਸਮ ਨੂੰ ਛੂਹਣ ਨਾਲ ਹੀ ਬਹੁਤ ਆਨੰਦ ਮਿਲ ਰਿਹਾ ਸੀ। ਗੁੱਲੀ ਦਾ ਇਸ ਤਰ੍ਹਾਂ ਹੱਥਾਂ ਨਾਲ ਛੂਹਣਾ ਲਾਲੀ ਦੇ ਵੱਸੋਂ ਬਾਹਰ ਹੋ ਗਿਆ। ਲਾਲੀ ਨੇ ਕੰਬਦੇ ਹੱਥਾਂ ਨਾਲ ਗੁੱਲੀ ਦੇ ਹੱਥ ਫੜ ਕੇ ਆਪਣੇ ਜਿਸਮ ਤੋਂ ਦੂਰ ਕਰ ਦਿੱਤੇ। ਲਾਲੀ ਦੇ ਐਵੇਂ ਰੋਕਣ ਨੇ ਗੁੱਲੀ ਨੂੰ ਗੁੱਸੇ ਨਾਲ ਹੋਰ ਵੀ ਲਾਲ-ਲਾਲ ਕਰ ਦਿੱਤਾ। ਗੁੱਸੇ ਵਿੱਚ ਲਾਲ ਹੋਏ ਗੁੱਲੀ ਨੇ ਇੱਕ ਝਟਕੇ ਵਿੱਚ ਹੀ ਆਪਣੇ ਹੱਥ ਲਾਲੀ ਤੋਂ ਛੁਡਵਾ ਲਏ।
ਗੁੱਲੀ ਨੇ ਆਪਣੇ ਇੱਕ ਹੱਥ ਵਿੱਚ ਘੁੱਟ ਕੇ ਲਾਲੀ ਦੇ ਦੋਨੋਂ ਹੱਥ ਫੜ ਲਏ ਤੇ ਦੂਜੇ ਹੱਥ ਨਾਲ ਲਾਲੀ ਦੇ ਚਿਹਰੇ ਨੂੰ ਸਹਿਲਾਉਣ ਲੱਗ ਪਿਆ। ਲਾਲੀ ਹਾਲੇ ਵੀ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਸੀ ਆਪਣੇ ਆਪ ਨੂੰ ਗੁੱਲੀ ਤੋਂ ਛੁਡਵਾਉਣ ਦੀ। ਲਾਲੀ ਆਪਣਾ ਚਿਹਰਾ ਦੂਜੇ ਪਾਸੇ ਘੁਮਾ ਲੈਂਦੀ। ਗੁੱਲੀ ਫਿਰ ਵੀ ਲਾਲੀ ਦੇ ਚਿਹਰੇ ਨੂੰ ਦੂਜੇ ਪਾਸੇ ਹੱਥ ਲਾਉਣ ਦੀ ਕੋਸ਼ਿਸ਼ ਕਰਦਾ। ਲਾਲੀ ਫਿਰ ਤੋਂ ਕਾਹਲੀ ਨਾਲ ਆਪਣਾ ਚਿਹਰਾ ਦੂਜੇ ਪਾਸੇ ਕਰ ਲੈਂਦੀ। ਲਾਲੀ ਨੂੰ ਆਪਣੇ ਕਾਬੂ ਵਿੱਚ ਨਾ ਆਉਂਦੀ ਦੇਖ ਕੇ ਗੁੱਲੀ ਨੇ ਲਾਲੀ ਦੀਆਂ ਲੱਤਾਂ ਨੂੰ ਆਪਣੀਆਂ ਲੱਤਾਂ ਨਾਲ ਦੱਬ ਲਿਆ। ਲਾਲੀ ਦੇ ਉੱਪਰ ਪੈ ਕੇ ਗੁੱਲੀ ਨੇ ਇੱਕ ਹੱਥ ਨਾਲ ਲਾਲੀ ਨੂੰ ਵਾਲਾਂ ਤੋਂ ਫੜ ਲਿਆ। ਲਾਲੀ ਨੂੰ ਦਰਦ ਤਾਂ ਪਹਿਲਾਂ ਹੀ ਬਹੁਤ ਹੋ ਰਿਹਾ ਸੀ, ਉੱਪਰੋਂ ਹੁਣ ਹੋਰ ਵੀ ਜ਼ਿਆਦਾ ਹੋਣ ਲੱਗ ਪਿਆ। ਦਰਦ ਨਾਲ ਲਾਲੀ ਦੀ ਚੀਕ ਨਿਕਲ ਗਈ। ਲਾਲੀ ਦੇ ਚੀਕਣ ਨਾਲ ਗੁੱਲੀ ਨੇ ਇੱਕਦਮ ਹੀ ਲਾਲੀ ਦੇ ਵਾਲਾਂ ਨੂੰ ਛੱਡ ਦਿੱਤਾ ਤੇ ਆਪਣਾ ਹੱਥ ਲਾਲੀ ਦੇ ਮੂੰਹ ਉੱਪਰ ਰੱਖ ਕੇ ਲਾਲੀ ਦਾ ਮੂੰਹ ਘੁੱਟ ਕੇ ਬੰਦ ਕਰ ਦਿੱਤਾ। ਲਾਲੀ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਸੀ ਗੁੱਲੀ ਤੋਂ ਆਪਣੇ ਆਪ ਨੂੰ ਛੁਡਾਉਣ ਦੀ। ਗੁੱਲੀ ਵੀ ਆਪਣਾ ਪੂਰਾ ਜ਼ੋਰ ਲਾ ਰਿਹਾ ਸੀ ਲਾਲੀ ਨੂੰ ਚੁੱਪ ਕਰਵਾਉਣ ਤੇ। ਲਾਲੀ ਦਾ ਮੂੰਹ ਤਾਂ ਗੁੱਲੀ ਨੇ ਬੰਦ ਕਰ ਦਿੱਤਾ, ਦੂਜੇ ਹੱਥ ਨਾਲ ਲਾਲੀ ਦੇ ਪੱਟਾਂ ਨੂੰ ਪਲੋਸਣ ਲੱਗ ਪਿਆ। ਲਾਲੀ ਦੇ ਡਰ ਮਾਰੇ ਤੇ ਹੱਥਾਂ ਦੇ ਛੂਹਣ ਨਾਲ ਕੰਬ ਰਹੀ ਸੀ। ਆਪਣੀਆਂ ਅੱਖਾਂ ਨੂੰ ਬੰਦ ਕਰਕੇ ਲਾਲੀ ਨੇ ਹੌਸਲਾ ਜਿਹਾ ਕਰਕੇ ਗੁੱਲੀ ਨੂੰ ਜ਼ੋਰ ਨਾਲ ਧੱਕਾ ਮਾਰ ਦਿੱਤਾ। ਗੁੱਲੀ ਲਾਲੀ ਦੇ ਧੱਕਾ ਮਾਰਨ ਕਰਕੇ ਲਾਲੀ ਦੇ ਉੱਪਰ ਤੋਂ ਇੱਕ ਪਾਸੇ ਵੱਲ ਡਿੱਗ ਪਿਆ। ਲਾਲੀ ਇੱਕਦਮ ਹੀ ਬੈਠੀ ਹੋ ਗਈ। ਆਪਣੇ ਗਲੇ ਨੂੰ ਹੱਥਾਂ ਨਾਲ ਮਸਲਦੀ ਤੇਜ਼-ਤੇਜ਼ ਸਾਹ ਲੈ ਕੇ ਆਪਣੇ ਆਪ ਨੂੰ ਹੌਸਲਾ ਦੇਣ ਲੱਗ ਪਈ। ਗੁੱਲੀ ਨੇ ਲਾਲੀ ਦਾ ਮੂੰਹ ਇੰਨੇ ਜ਼ੋਰ ਨਾਲ ਘੁੱਟ ਕੇ ਬੰਦ ਕੀਤਾ ਸੀ ਕਿ ਲਾਲੀ ਨੂੰ ਸਾਹ ਵੀ ਪੂਰਾ ਨਹੀਂ ਮਿਲ ਰਿਹਾ ਸੀ। ਲਾਲੀ ਆਪਣੇ ਤੇਜ਼-ਤੇਜ਼ ਚੱਲਦੇ ਸਾਹਾਂ ਨੂੰ ਛਾਤੀ 'ਤੇ ਹੱਥ ਰੱਖ ਕੇ ਤੇ ਕਦੇ ਗਲੇ ਨੂੰ ਮਸਲ-ਮਸਲ ਕੇ ਠੀਕ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਉੱਧਰ ਲਾਲੀ ਦੇ ਐਵੇਂ ਕਰਨ ਨਾਲ ਗੁੱਲੀ ਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਗਿਆ। ਗੁੱਸੇ ਵਿੱਚ ਲਾਲ ਹੋਇਆ ਗੁੱਲੀ ਲਾਲੀ ਦੇ ਪਾਸੇ ਤੋਂ ਖੜ੍ਹਾ ਹੋ ਗਿਆ। ਲਾਲੀ ਨੂੰ ਵਾਲਾਂ ਤੋਂ ਫੜ ਕੇ ਗੁੱਲੀ ਨੇ ਖਿੱਚ ਕੇ ਖੜ੍ਹੀ ਕਰ ਲਿਆ। ਇੱਕ ਹੱਥ ਵਿੱਚ ਲਾਲੀ ਦੇ ਵਾਲ ਖਿੱਚ ਕੇ ਫੜ ਲਏ ਤੇ ਦੂਜੇ ਹੱਥ ਨਾਲ ਲਾਲੀ ਦੇ ਮੂੰਹ 'ਤੇ ਚਪੇੜਾਂ ਮਾਰਨ ਲੱਗ ਪਿਆ। ਲਾਲੀ ਦਰਦ ਨਾਲ ਫਿਰ ਤੋਂ ਉੱਚੀ-ਉੱਚੀ ਰੋਣ ਲੱਗ ਪਈ। ਇੱਕ ਹੱਥ ਨਾਲ ਗੁੱਲੀ ਨੇ ਲਾਲੀ ਦਾ ਮੂੰਹ ਬੰਦ ਕਰ ਲਿਆ, ਦੂਜੇ ਹੱਥ ਨਾਲ ਲਾਲੀ ਦੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕਰਦਾ ਲਾਲੀ ਨੂੰ ਪਿੱਛੇ ਕੰਧ ਤੱਕ ਲੈ ਗਿਆ। ਗੁੱਲੀ ਨੇ ਧੱਕਾ ਦੇ ਕੇ ਨਾਲ ਲਾਲੀ ਨੂੰ ਕੰਧ ਦੇ ਜਮਾਂ ਨਾਲ ਲਾ ਦਿੱਤਾ। ਕੰਧ ਵਿੱਚ ਲੋਹੇ ਦਾ ਕਿੱਲ ਲਾਇਆ ਹੋਇਆ ਸੀ ਜੋ ਉੱਪਰੋਂ ਟੁੱਟ ਗਿਆ ਸੀ, ਪਰ ਕੰਧ ਦੇ ਨਾਲ ਹਾਲੇ ਵੀ ਤਿੱਖਾ ਜਿਹਾ ਹੋਇਆ ਲੱਗਿਆ ਹੋਇਆ ਸੀ। ਜਿਵੇਂ ਹੀ ਗੁੱਲੀ ਨੇ ਲਾਲੀ ਨੂੰ ਧੱਕਾ ਦੇ ਕੇ ਕੰਧ ਦੇ ਨਾਲ ਲਾਇਆ, ਉਹ ਟੁੱਟਿਆ ਹੋਇਆ ਕਿੱਲ ਲਾਲੀ ਦੀ ਢੂਹੀ ਵਿੱਚ ਖੁੱਭ ਗਿਆ। ਗੁੱਲੀ ਨੂੰ ਤਾਂ ਆਪਣੀ ਕਾਹਲੀ ਪਈ ਹੋਈ ਸੀ। ਗੁੱਲੀ ਲਾਲੀ ਦੀ ਸਲਵਾਰ ਉਤਾਰਨ ਲਈ ਯਤਨ ਕਰਨ ਲੱਗਿਆ ਹੋਇਆ ਸੀ। ਢੂਹੀ ਵਿੱਚ ਕਿੱਲ ਖੁੱਭਣ ਨਾਲ ਲਾਲੀ ਫਿਰ ਤੋਂ ਰੋਣ ਲੱਗ ਪਈ। ਕਿਸਮਤ ਲਿਖਣ ਵੇਲੇ ਰੱਬ ਨੂੰ ਵੀ ਤਰਸ ਨਹੀਂ ਆਇਆ ਹੋਣਾ, ਏਸੇ ਲਈ ਤਾਂ ਦੁੱਖ ਲਿਖੇ, ਹਾਸਿਆਂ ਦਾ ਕਿਤੇ ਨਾਮੋ-ਨਿਸ਼ਾਨ ਵੀ ਨਹੀਂ। ਧੰਨਵਾਦ।